ਨਾਂ ਸੁਖਵਿੰਦਰ ਸਿੰਘ ਹੈ ਜੀ।
ਤੇ ਕਿ- ਜਿਹੜਾ ਐਕਸੀਡੈਂਟ ਹੋਇਆ, ਉਹ ਕੀ ਲੱਗਦੇ ਸੀ ਤੁਹਾਡੇ?
ਸਾਡੇ ਪਿੰਡ ਤੋਂ ਹੀ, ਸਾਡੇ ਨਜ਼ਦੀਕੀ ਹੀ, ਯਾਨੀ ਕਿ ਸਰੀਕੇ ਦੇ ਵਿੱਚੋਂ ਲਾ ਲਓ ਤੁਸੀਂ। ਤਾਂ ਉਹ ਅੱਜ ਆ ਗਏ ਸੀ ਅਨੰਦਪੁਰ ਸਾਹਿਬ ਮੇਲੇ ਤੇ ਗਏ ਸੀ, ਤੇ ਉਹਨਾਂ ਜਦੋਂ ਵਾਪਸ ਆ ਰਿਹਾ ਸੀ, ਉਹਨਾਂ ਰਸਤੇ ਦੇ ਵਿੱਚ ਖਿਲਚੀਆਂ ਥੋੜ੍ਹਾ ਜਿਹਾ ਅੱਗੇ ਜਾ ਕੇ, ਯਾਨੀ ਕਿ ਰਈਏ ਦੇ ਖਿਲਚੀਆਂ ਦੇ ਵਿਚਕਾਰ ਉਹ ਆਪਣੇ ਸਾਈਡ ਤੇ ਆ ਰਿਹਾ ਸੀ, ਆਪਣੇ ਵੀ ਪੂਰੀ ਕੰਟਰੋਲ ਦੇ ਵਿੱਚ ਆ ਰਿਹਾ ਸੀ। ਪਿੱਛੋਂ ਇੱਕ ਟਰੱਕ ਆਇਆ, ਉਹਨੇ ਪਤਾ ਨਹੀਂ ਕੀ ਖਾਧਾ ਸੀ ਡਰਾਈਵਰ ਨੇ ਕੀ ਨਹੀਂ, ਉਹਨੇ ਪਿੱਛੋਂ ਹਿੱਟ ਕੀਤਾ ਉਹਨੂੰ ਕਾਫੀ ਜ਼ੋਰ ਦੀ, ਤੇ ਉਹ ਮੁੜ ਕੇ ਇਸ ਤੋਂ ਕੋਈ ਯਾਨੀ ਕਿ ਸੌ ਡੇਢ ਸੌ ਫੁੱਟ ਉਹਨੂੰ ਧੱਕ ਕੇ ਹੀ ਲੈ ਗਿਆ ਟਰੈਕਟਰ ਟਰਾਲੇ ਨੂੰ। ਉਹ ਜਿਹੜਾ ਜਦੋਂ ਟਰੱ- ਟਰੱਕ ਵੱਜਾ ਆ ਤੇ ਓਵਰ ਸਪੀਡ ਹੋ ਗਿਆ ਟਰੈਕਟਰ, ਤੇ ਉਹ ਕੰਟਰੋਲ 'ਚ ਨਹੀਂ ਰਿਹਾ ਡਰਾਈਵਰ ਦੇ। ਉਹ ਜਿਹੜਾ ਡਰਾਈਵਰ ਹੀ ਚਲਾ ਰਿਹਾ ਟਰੈਕਟਰ, ਉਹ ਵੀ ਥੱਲੇ ਆ ਗਿਆ ਬੁੜਕ ਕੇ। ਜਦੋਂ ਹਿੱਟ ਵੱਜੀ ਆ ਤੇ ਉਹ ਬੁੜਕ ਕੇ ਥੱਲੇ ਡਿੱਗ ਪਿਆ, ਔਰ ਉਹ ਵੀ ਥੱਲੇ ਆ ਗਿਆ। ਨਾਲ ਇੱਕ ਮੁੰਡਾ ਹੋਰ ਬੈਠਾ ਸੀ, ਉਹ ਵੀ ਥੱਲੇ ਆ ਗਿਆ। ਤੇ ਯਾਨੀ ਕਿ ਚਾਰ ਤਿੰਨ ਚਾਰ ਜਣੇ ਬੈਠੇ, ਤਿੰਨ ਜਣੇ ਸੀ ਮੈਂ ਕਿਹਾ, ਤਿੰਨ ਕਿ ਚਾਰ ਜਣੇ ਟਰੈਕਟਰ ਤੇ ਬੈਠੇ ਦੱਸਦੇ ਆ। ਤੇ ਉਹ ਜਿਹੜੇ ਦੂਸਰੇ ਆ, ਉਹਨਾਂ ਦੇ ਕਾਫੀ ਸੱਟਾਂ ਲੱਗੀਆਂ। ਇੱਕ ਜਿਹੜਾ ਮੌਕੇ ਤੇ ਮਰ ਗਿਆ, ਇੱਕ ਅਮਰਦੀਪ ਹਸਪੀਟਲ ਪਿਆ ਆ, ਉਹ ਵੀ ਵੀ ਨਾ ਹੋਇਆ ਵਰਗਾ ਸਮਝੋ ਤੁਸੀਂ ਵੀ ਬਹੁਤ ਜ਼ਿਆਦਾ ਸੀਰੀਅਸ ਆ ਉਹ ਵੀ। ਤੇ ਬਾਕੀ ਜਿਹੜੇ ਮਗਰ ਟਰਾਲੇ ਦੇ ਵਿੱਚ ਹੀ ਬੰਦੇ, ਟਰਾਲਾ ਵੀ ਪਲਟ ਗਿਆ। ਤੇ ਇੰਨਾ ਕਿ ਜ਼ੋਰ ਦੀ ਹਿੱਟ ਮਾਰੀ ਵੀ ਉਹਨੂੰ ਟਰਾਲੇ ਨੂੰ ਧੱਕ ਕੇ ਟਰਾਲੇ ਨੂੰ ਵੀ ਪਲਟਾਤਾ ਟਰੱਕ ਨੇ। ਤੇ ਉਹਦੇ ਵਿੱਚ ਜਿਹੜੇ ਪਿੱਛੇ ਬੈਠੇ ਸੀ ਤੇ ਉਹਨਾਂ ਦੇ ਵਿੱਚ ਕਾਫੀ ਸੱਟਾਂ, ਇੱਕ ਦਾ ਪੈਰ ਟੁੱਟਾ ਆ, ਯਾਨੀ ਕਿ ਲੱਤ ਦੇ ਲਾਗੋਂ, ਪੈਰ ਦੇ ਲਾਗੋਂ ਵੀ ਸੱਟ, ਗਿੱਟਾ ਟੁੱਟਾ ਆ। ਤੇ ਹੋਰ ਵੀ ਕਾਫੀ ਜਾਣਿਆਂ ਦੇ ਸੱਟਾਂ ਲੱਗੀਆਂ, ਕਿਸੇ ਦੇ ਮੋਢੇ ਦਾ, ਕਿਸੇ ਦੇ ਬਾਂਹ ਦੇ, ਕਿਸੇ ਦੇ ਗੋਡੇ ਤੇ। ਕਾਫੀ ਜ਼ਿਆਦਾ, ਕੋਈ ਤਕਰੀਬਨ ਕੋਈ ਬਚਿਆ ਨਹੀਂ ਸੱਟ ਤੋਂ, ਕੋਈ ਨਹੀਂ ਬਚਿਆ, ਸਾਰੇ ਸਾਰਿਆਂ ਨੂੰ ਤਕਰੀਬਨ ਸੱਟਾਂ ਲੱਗੀਆਂ।
ਟਰੈਕਟਰ ਟਰਾਲੀ ਖਤਮ।
ਤੇ ਟਰੈਕਟਰ ਟਰਾਲੀ ਦੇ ਬਿਲਕੁਲ ਟਰੈਕਟਰ ਜਿਹੜਾ ਨਾ ਬਿਲਕੁਲ ਖਤਮ ਹੋ ਗਿਆ ਵੀ ਉਹਨੂੰ ਅਸੀਂ ਕਹੀਦੇ ਆ ਵੀ ਉਹ ਆਹ ਸਾਹਮਣੇ ਟਰੈਕਟਰ ਟਰਾਲੀ, ਉਹ ਉਹ ਟਰੈਕਟਰ ਦੇ ਵਿੱਚ ਤੁਸੀਂ ਵੇਖਿਆ ਹੀ ਆ ਵੀ ਉਹ ਲੱਦਿਆ ਪਿਆ ਤੇ ਉਹ ਬਿਲਕੁਲ ਖਤਮ ਹੋ ਚੁੱਕਾ ਆ ਟਰੈਕਟਰ ਵੀ। ਤੇ ਅਸੀਂ ਵੀ ਹੁਣ
ਕਿੰਨੀ ਕੁ ਉਮਰ ਕਹਿ ਸਕਦੇ ਸੀ ਮੁੰਡਿਆਂ ਦੀ, ਨੌਜਵਾਨਾਂ ਦੀ ਜਿਨ੍ਹਾਂ ਦੀ ਡੈਥ ਹੋਈ?
ਉਹਨਾਂ ਦੀ ਉਮਰ ਤਕਰੀਬਨ ਕੋਈ ਦੋਵਾਂ ਦੀ ਤੇਈ ਸੌ ਚੌਵੀ ਸਾਲ ਲਾ ਲਓ, ਬਾਈ ਸਾਲ ਲਾ ਲਓ, ਇੱਥੇ ਤਕਰੀਬਨ ਬਾਈ ਤੋਂ ਚੌਵੀ ਸਾਲ ਦੇ ਵਿੱਚ ਉਮਰ ਸੀ ਉਹਨਾਂ ਦੀ। ਹਾਂਜੀ।
ਅਨਮੈਰਿਡ ਸੀ ਕਿ ਮੈਰਿਡ ਸੀ?
ਨਹੀਂ, ਅਨਮੈਰਿਡ ਸੀ ਦੋਵੇਂ, ਦੋਨੋਂ ਅਨਮੈਰਿਡ ਆ।
ਅਨਮੈਰਿਡ।
ਜਿਹੜਾ ਜਿਹਦੀ ਡੈਥ ਹੋ ਗਈ ਮੌਕੇ ਤੇ, ਉਹ ਵੀ ਅਨਮੈਰਿਡ ਆ। ਜਿਹੜਾ ਹਸਪਤਾਲ 'ਚ ਪਿਆ ਆ, ਮਰਨੇ ਪਿਆ, ਉਹ ਵੀ ਅਸੀਂ ਵੀ ਉਹਦੀ ਆਸ ਕੋਈ ਨਹੀਂ ਸਾਨੂੰ ਵੀ ਇਸ ਟਾਈਮ ਤੇ, ਤੇ ਉਹ ਵੀ ਅਨਮੈਰਿਡ ਹੀ ਆ।
ਅ, ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਦਾ ਹੈ?
ਪੁਲਿਸ ਪ੍ਰਸ਼ਾਸਨ ਪਹੁੰਚਿਆ ਕਾਫੀ ਚਿਰ ਬਾਅਦ।
ਕਾਫੀ ਚਿਰ ਬਾਅਦ।
ਹਾਂਜੀ ਹਾਂਜੀ।
ਮਤਲਬ ਕੀ ਕੀ ਜਿਹੜਾ ਦੋਸ਼ੀ ਹੈਗਾ ਟਰੱਕ ਡਰਾਈਵਰ, ਉਹ ਕਿੱਥੇ ਹੈਗਾ ਇਸ ਟਾਈਮ?
ਉਹ ਇਹਨਾਂ ਨੇ ਇਹ ਦੋ ਜਾਣੇ ਸੀ ਟਰੱਕ 'ਚ, ਇਹ ਉਹ ਇੱਕ ਤੇ ਭੱਜ ਗਿਆ ਮੌਕੇ ਤੇ, ਤੇ ਇੱਕ ਜਿਹੜਾ ਚਲਾ ਰਿਹਾ ਸੀ, ਉਹ ਇਹਨਾਂ ਨੇ ਮੌਕੇ ਤੇ ਮੁੰਡਿਆਂ ਨੇ ਵਿੱਚੋਂ ਇੱਕ ਦੋ ਜਣੇ ਜਦੋਂ ਡਿੱਗੇ ਆਏ ਟਰਾਲੀ 'ਚੋਂ, ਇਹਨਾਂ ਦਵਾ ਦਾ ਵੇਖਿਆ ਵੀ ਹੋਇਆ ਕੀ। ਜਦੋਂ ਵੇਖਿਆ ਟਰੱਕ ਪਿੱਛੇ ਖਲੋਤਾ, ਉਹ ਵੀ ਆਂਦਾ ਮੇਰਾ ਟਰਾ- ਟਾਇਰ ਪਾੜ ਗਿਆ, ਟਾਇਰ ਪਾੜ ਗਿਆ। ਜਦੋਂ ਦੇਖਿਆ ਕਿ ਵੀ ਟਾਇਰ ਬਿਲਕੁਲ ਸਹੀ ਸੀ, ਤੇ ਇਹਨਾਂ ਫਿਰ ਦਵਾ ਦਵਾ ਉਹਨੂੰ ਫਿਰ ਆਪਣੇ ਕਬਜ਼ੇ 'ਚ ਲਿਆ। ਤੇ ਫਿਰ ਉਹਨੇ ਜਦੋਂ ਪੁਲਿਸ ਪ੍ਰਸ਼ਾਸਨ ਜਦੋਂ ਆਇਆ ਤੇ ਉਸ ਤੋਂ ਫਿਰ ਉਹਨਾਂ ਨੂੰ ਪੁਲਿਸ
ਕਿੰਨੇ ਕੁ ਵਜੇ ਦਾ ਕਲੀਅਰ ਕਰ ਦਿਓ, ਟਾਈਮ ਕਿੰਨੇ ਵਜੇ ਦਾ ਸੀ?
ਟਾਈਮ ਕੋਈ ਸਵਾ ਕੁ ਪੰਜ, ਪੰਜ ਤੋਂ ਸਵਾ ਪੰਜ ਦੇ ਵਿੱਚ ਇਹ ਐਕਸੀਡੈਂਟ ਹੋਇਆ ਜੀ ਸਵੇਰੇ।
ਤੇ ਪ੍ਰਸ਼ਾਸਨ ਕਿੰਨੇ ਵਜੇ ਪਹੁੰਚਦਾ ਹੈ?
ਪ੍ਰਸ਼ਾਸਨ ਅੱਧੇ ਪੌਣੇ ਘੰਟੇ 'ਚ ਪਹੁੰਚ ਜਾਂਦਾ ਪ੍ਰਸ਼ਾਸਨ।
ਪੂਰੇ ਅੱਧੇ ਪੌਣੇ ਘੰਟੇ।
ਮਤਲਬ ਨੈਸ਼ਨਲ ਹਾਈਵੇ ਤੇ ਹੋਇਆ ਹੈ?
ਹਾਂਜੀ, ਨੈਸ਼ਨਲ ਹਾਈਵੇ ਤੇ ਰਈਏ ਤੇ ਖਿਲਚੀਆਂ ਦੇ ਵਿਚਕਾਰ ਫੱਤੂਵਾਲ ਪਿੰਡ ਆ, ਸਾਹਮਣੇ ਉਹਦੇ ਬਿਲਕੁਲ।
ਹਾਂਜੀ, ਤੇ ਜਿਹੜਾ ਪ੍ਰਸ਼ਾਸਨ ਛੇ ਵਜੇ ਦੇ ਕਰੀਬ ਪਹੁੰਚਦਾ ਹੈ।
ਕੀ ਕਹਿ ਸਕਦੇ ਆ ਪ੍ਰਸ਼ਾਸਨ ਕੋਲ ਤੇ ਸਰਕਾਰ ਕੋਲ ਕੀ ਉਮੀਦ ਰੱਖਦੇ ਆ ਕਿ ਜਿਵੇਂ ਨੌਜਵਾਨਾਂ ਦੀ ਡੈਥ,
ਵੇਖੋ ਜੀ, ਜਿਨ੍ਹਾਂ ਦਾ ਬੱਚਾ ਮੁੱਕ ਗਿਆ ਆ, ਉਹਨਾਂ ਦਾ ਉਹਨਾਂ ਦੇ ਕੋਲ ਕੁਝ ਨਹੀਂ ਰਹਿ ਗਿਆ। ਤਾਂ ਅਸੀਂ ਪ੍ਰਸ਼ਾਸਨ ਕੋਲ ਅਸੀਂ ਇਹੋ ਉਮੀਦ ਕਰਦੇ ਹਾਂ ਵੀ ਉਹਨਾਂ ਦੇ ਜਿਹੜੇ ਡਰਾਈਵਰ ਆ, ਉਹਨੂੰ ਤੁਸੀਂ ਵੇਖ ਸਕਦੇ ਹਵਾਲਾਤ ਦਿੱਤਾ, ਉਹ ਹਜੇ ਵੀ ਨਸ਼ੇ ਦੀ ਤਦਾਰ 'ਚ ਬੈਠਾ, ਉਹਨੂੰ ਬਿਲਕੁਲ ਹੋਸ਼ ਨਹੀਂ ਹੈਗੀ। ਉਹ ਬਹਿੰਦਾ ਤੇ ਉਹ ਸਿਰ ਸੁੱਟ ਲੈਂਦਾ, ਜਦੋਂ ਮਰਜ਼ੀ ਐਂ ਕਰਕੇ ਸਿਰ ਸੁੱਟ ਲੈਂਦਾ, ਉਹ ਬਿਲਕੁਲ ਹਜੇ ਵੀ ਨਸ਼ੇ ਦੀ ਤਦਾਰ 'ਚ ਬੈਠਾ ਆ। ਤੇ ਅਸੀਂ ਜੋ ਵੀ ਮੰਨ ਲਓ ਵੀ ਜੋ ਵੀ ਨੁਕਸਾਨ ਹੋਇਆ ਡਰਾਈਵਰ ਦੀ ਵਜ੍ਹਾ ਕਰਕੇ ਹੋਇਆ, ਗੱਡੀ ਦੀ ਵਜ੍ਹਾ ਕਰਕੇ ਹੋਇਆ, ਤੇ ਅਸੀਂ ਪ੍ਰਸ਼ਾਸਨ ਕੋਲ ਇਹੋ ਮੰਗ ਚਾਹੁੰਦੇ ਹਾਂ ਵੀ ਇਹਨਾਂ ਦੀ ਸਖਤ ਸਖਤ ਕਾਰਵਾਈ ਕਰਕੇ ਜੋ ਵੀ ਵੀ ਹੈਗਾ ਪਰਿਵਾਰ ਨੂੰ ਹੌਸਲਾ ਅਫਜ਼ਾਈ ਦੇ, ਕਹਿਣ ਦਾ ਮਤਲਬ ਵੀ ਜੋ ਵੀ ਮਦਦ ਹੋ ਸਕਦੀ ਕਰੇ।
ਕੋਈ ਸਹਾਇਤਾ ਰਾਸ਼ੀ।
ਇਸ ਤਰ੍ਹਾਂ ਜੀ, ਅੱਜ ਨਾ ਕੋਈ ਤੜਕਸਾਰ ਸਾਢੇ ਪੰਜ ਪੌਣੇ ਛੇ ਵਜੇ ਦੇ ਕਰੀਬ ਨਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਟਰਾਲੀ ਆ ਰਹੀ ਸੀ, ਪਿੰਡ ਫਤਾਹਪੁਰ ਦੀ ਟਰਾਲੀ ਹੈ, ਸੰਗਤ ਲੈ ਕੇ ਗਏ ਸੀ ਹੋਲੇ ਮਹੱਲੇ ਦੇ ਉੱਤੇ, ਤੇ ਉਹ ਉੱਥੇ ਆ ਰਹੇ ਸੀ। ਜਦੋਂ ਇੱਥੇ ਫੱਤੂਵਾਲ ਦੇ ਨੇੜੇ ਆਏ ਆ ਨਾ ਜੀ ਜੀਟੀ ਰੋਡ ਦੇ ਉੱਤੇ, ਤੇ ਪਿੱਛੋਂ ਇੱਕ ਟਰੱਕ ਉਹ ਪਿਛਲੇ ਪਾਸੋਂ ਟਰਾਲੀ ਦੇ ਵੱਜਾ, ਤੇ ਜਿਹੜਾ ਟਰਾਲੀ ਦੇ ਵੱਜਣ ਨਾਲ ਨਾ ਉਹ ਜਿਹੜਾ ਟਰੈਕਟਰ ਸੀ ਨਾ ਅੱਗੋਂ, ਉਹ ਟਰੈਕਟਰ ਮੁੱਦਾ ਹੋ ਗਿਆ ਉੱਤੇ ਸੜਕ ਦੇ ਉੱਤੇ ਹੀ, ਫੁੱਟਪਾਥ 'ਤੇ। ਟਰੈਕਟਰ ਸਵਾਰ ਜਿਹੜਾ ਸੀ, ਮਤਲਬ ਡਰਾਈਵਰ ਜਿਹੜਾ ਸੀ, ਉਹ ਸੀ ਆਪਣਾ ਗੁਰਪ੍ਰੀਤ ਸਿੰਘ ਪੁੱਤਰ ਹਰਜਿੰਦਰ ਸਿੰਘ, ਪਿੰਡ ਫਤਾਹਪੁਰ, ਉਹਦੀ ਮੌਕੇ 'ਤੇ ਮੌਤ ਹੋ ਗਈ ਆ। ਤਿੰਨ ਚਾਰ ਹੋਰ ਜਿਹੜੇ ਸ਼ਰਧਾਲੂ ਸੀ, ਉਹਨਾਂ ਨੂੰ ਸੱਟਾਂ ਲੱਗੀਆਂ, ਉਹਨਾਂ ਨੂੰ ਬਾਬਾ ਬਕਾਲਾ ਹਸਪਤਾਲ ਦਾਖਲ ਕਰਵਾਇਆ ਗਿਆ।
ਦੂਜਾ ਵੀ ਇੱਕ ਸੀਰੀਅਸ ਦੱਸਿਆ ਜਾ ਰਿਹਾ ਅ, ਪਰਿਵਾਰ ਵੱਲੋਂ।
ਦੱਸਿਆ ਵੀ ਉਹ ਸੀਰੀਅਸ ਹੈ, ਉਹਨੂੰ ਰੈਫਰ ਕਰ ਦਿੱਤਾ, ਅੰਮ੍ਰਿਤਸਰ ਲੈ ਗਏ ਨੇ ਜੀ।
ਅ, ਦੋਸ਼ੀ ਇਸ ਟਾਈਮ ਕਿੱਥੇ ਹੈਗਾ ਜਿਹੜਾ ਟਰੱਕ ਚਾਲਕ ਸੀ?
ਦੋਸ਼ੀ ਕਾਬੂ ਕਰ ਲਿਆ ਜੀ ਉਸੇ ਵੇਲੇ ਹੀ।
ਉਸੇ ਵੇਲੇ ਕਰ ਲਿਆ।
ਹਾਂਜੀ।
ਕਿੰਨੀ ਕੁ ਉਮਰ ਕਹਿ ਸਕਦੇ ਨੌਜਵਾਨਾਂ ਦੀ ਜਿਹਨਾਂ ਦੀ ਅ, ਜਿਹਦੀ ਡੈਥ ਹੋਈ ਹੈ?
ਛੋਟੀ ਉਮਰ ਹੈ, ਸੋਰੀ, ਛੋਟੀ ਉਮਰ ਹੈ, ਕੋਈ ਪੱਚੀ ਛੱਬੀ ਸਤਾਈ ਸਾਲ ਦੇ ਕਰੀਬ ਕਰੀਬ।
ਕੋਈ ਡਰਾਈਵਰ ਨੂੰ ਦੱਸਿਆ ਜਾ ਰਿਹਾ ਪਰਿਵਾਰ ਵੱਲੋਂ ਕਿ ਨਸ਼ੇ ਦੀ ਧੁੰਦ ਦੇ ਵਿੱਚ ਹੈ ਜੀ।
ਨਹੀਂ, ਇਸ ਤਰ੍ਹਾਂ ਦਾ ਜੀ ਕੋਈ ਮੈਡੀਕਲ ਅਸੀਂ ਕਰਾਉਣਾ ਇਹਨਾਂ ਦਾ, ਮੈਡੀਕਲ ਕਰਾਵਾਂਗੇ, ਮੈਡੀਕਲ ਦੇ ਵਿੱਚ ਸਾਰੀ ਚੀਜ਼ ਇਨਵੈਸਟੀਗੇਸ਼ਨ ਚ ਆ ਜਾਊਗੀ ਅੰਦਰ, ਜੇ ਕੋਈ ਹੋਏਗਾ ਇਸ ਤਰ੍ਹਾਂ ਤਾਂ ਜ਼ਰੂਰ ਆਊਗਾ।
ਕੀ ਕਾਰਵਾਈ ਅਗਲੀ ਕਰ ਰਹੇ ਹੋ ਤੁਸੀਂ?
ਪਰਚਾ ਦਰਜ ਕਰਤਾ ਜੀ, ਮੁਕੱਦਮਾ ਦਰਜ ਕਰਤਾ ਐਕਸੀਡੈਂਟ ਦਾ ਜੀ, ਡਰਾਈਵਰ ਅਰੈਸਟ ਕਰ ਲਿਆ, ਹੁਣ ਲਾਸ਼ ਦਾ ਪੋਸਟਮਾਰਟਮ ਕਰਾਉਣ ਲਈ ਅਸੀਂ ਜਾ ਰਹੇ ਹਾਂ ਬਾਬਾ ਬਕਾਲਾ ਸਾਹਿਬ।